ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰਾਜਪੁਰਾ ਦੇ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਵੱਲੋਂ ਹਲਕਾ ਰਾਜਪੁਰਾ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰ ਦੇ ਵੱਖ-ਵੱਖ ਵਾਰਡ ਦੇ ਵਿੱਚ ਜਾ ਕੇ ਲੋਕ ਸਭਾ ਪਟਿਆਲਾ ਦੇ aam aadmi party ਤੋਂ ਉਮੀਦਵਾਰ ਡਾਕਟਰ ਬਲਵੀਰ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਪਾਰਟੀ ਦੇ ਵੱਲੋਂ ਕੀਤੇ ਗਏ ਕੰਮ ਗਿਣਵਾਏ ਗਏ ਤੇ ਇਹ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਡਾਕਟਰ ਬਲਬੀਰ ਸਿੰਘ ਜਿਹੜੇ ਨੇ ਉਹ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਗੇ। ਇਸ ਮੌਕੇ ਤੇ ਹੋਰ ਕੀ ਕੁਝ ਕਹਿੰਦੇ ਹੋਏ ਮੈਡਮ ਨੀਨਾ ਮਿੱਤਲ ਨਜ਼ਰ ਆਏ, ਆਓ ਸੁਣਦੇ ਹਾਂ।
ਮੈਡਮ ਜੀ, ਕਿਆ ਕਹਿਣਾ ਚਾਹੋਗੇ, ਇੰਨਾ ਮਾਨ ਸਨਮਾਨ ਮਿਲ ਰਿਹਾ ਤੁਹਾਨੂੰ ਤੁਹਾਡਾ ਅੱਜ?
ਮੈਨੂੰ ਬੜਾ ਅੱਛਾ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ। ਜਿਹੜਾ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ, ਸਾਡੇ ਅਸ਼ੋਕ ਕੁਮਾਰ ਜੀ ਦੀ ਅਗਵਾਈ 'ਚ ਰੱਖਿਆ ਗਿਆ ਔਰ ਗੁਰਦੁਆਰਾ ਸਾਹਿਬ ਦੀ ਜਿਹੜੀ 21 ਮੈਂਬਰੀ ਕਮੇਟੀ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਇਹੀ ਕਹੂੰਗੀ ਕਿ ਮੈਂ ਖੁਸ਼ਕਿਸਮਤ ਹਾਂ, ਬਾਬਾ ਜੀ ਦਾ ਮੈਨੂੰ ਹਮੇਸ਼ਾ ਆਸ਼ੀਰਵਾਦ ਮਿਲਿਆ ਔਰ ਗੁਰੂ ਘਰ ਤੋਂ ਆਸ਼ੀਰਵਾਦ ਲੈ ਕੇ ਅੱਗੇ ਚੱਲਦੇ ਹਾਂ ਤਾਂ ਇਹੀ ਫੀਲ ਹੁੰਦਾ ਕਿ ਗੁਰੂ ਸਾਹਿਬ ਬਾਬਾ ਜੀ ਸਾਡੇ ਨਾਲ ਨੇ।
ਇਹੋ ਜਿਹੇ ਹੁੰਗਾਰੇ ਮਿਲ ਰਹੇ ਹੈ, ਕਿਆ ਲੱਗਦਾ ਆਪਾਂ ਕਿੰਨੀ ਕੁ ਲੀਡ ਨਾਲ ਅੱਗੇ ਰਵਾਂਗੇ?
ਬਿਲਕੁਲ, ਡਾਕਟਰ ਬਲਵੀਰ ਜੀ 3 ਲੱਖ ਦੀ ਲੀਡ ਨਾਲ ਤਾਂ ਜਿੱਤ ਹੀ ਰਹੇ ਹੈ, ਪਰ ਇਹ ਹੈ ਵੀ ਡੱਬੇ ਖੁੱਲਿਆਂ ਤੋਂ ਹੀ ਪਤਾ ਲੱਗੂਗਾ ਵੀ ਹੋਰ ਲੀਡ ਕਿੰਨੀ ਅੱਪ ਜਾਂਦੀ ਹੈ।
ਮੈਡਮ, ਥੋੜੇ ਦਿਨ ਪਹਿਲਾਂ ਤੁਸੀਂ ਉਰੇ ਸੜਕ ਬਣਵਾਈ ਸੀ, ਅਸੀਂ ਆਏ ਸੀਗੇ, ਸ਼ੁਰੂਆਤ ਜਦ ਕੀਤੀ ਸੀ। ਅੱਜ ਇਹ ਸੜਕ ਬਣ ਕੇ ਤਿਆਰ ਹੈ। ਮੈਨੂੰ ਲੱਗਦਾ ਕਿ ਰਾਜਪੁਰੇ ਦੀ ਸਭ ਤੋਂ ਚੌੜੀ ਸੜਕ ਹੀ ਇਹੀ ਹੈ। ਕੀ ਕਹਿਣਾ ਚਾਹੋਗੇ ਮੈਡਮ?
ਬਿਲਕੁਲ ਜੀ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਸੜਕ ਦਾ ਬੁਰਾ ਹਾਲ ਹੈ ਔਰ ਬਹੁਤ ਜ਼ਰੂਰੀ ਹੈ, ਤਾਂ ਮੈਂ ਪਰਸਨਲੀ ਪਹਿਲਾਂ ਇਹਨੂੰ ਚੈੱਕ ਕਰਕੇ ਗਈ ਸੀ ਵੀ ਕਿੰਨਾ ਕੁ ਬੁਰਾ ਹਾਲ ਹੈ। ਤਾਂ ਮੈਂ ਇੱਥੇ ਭੈਣਾਂ ਨੂੰ ਕਈਆਂ ਨੂੰ ਮਿਲੀ ਤਾਂ ਉਹਨਾਂ ਨੇ ਇਹੀ ਕਿਹਾ ਜੀ ਅਸੀਂ ਨਰਕ 'ਚ ਰਹਿ ਰਹੇ ਹਾਂ। ਤਾਂ ਮੈਂ ਉਸੇ ਦਿਨ ਹੀ ਇਹਦੇ ਮਤਾ ਪਾਸ ਕਰਵਾ ਕੇ ਜਦੋਂ ਮੀਟਿੰਗ ਹੋਈ ਤਾਂ ਪਹਿਲ ਦੇ ਆਧਾਰ 'ਤੇ ਕੰਮ ਸ਼ੁਰੂ ਕਰਵਾਇਆ ਔਰ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਜਿਹੜੇ ਇੱਥੋਂ ਦੇ ਨਿਵਾਸੀ ਹੈ ਜਾਂ ਬੱਚੇ ਹੈ, ਬੜੇ ਆਰਾਮ ਨਾਲ ਇੱਥੇ ਖੇਲ ਰਹੇ ਨੇ, ਘੁੰਮ ਰਹੇ ਨੇ।
ਮੈਡਮ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਿੱਛੇ ਮੰਦਿਰ ਦਾ ਵੀ ਉਹ ਤੋੜ ਦਿੱਤਾ ਗਿਆ ਸੀ ਥੜਾ, ਤੇ ਤੁਸੀਂ ਮੌਕੇ ਤੇ ਇੱਥੇ ਉਹਨਾਂ ਨੂੰ ਮੰਦਿਰ ਦੀ ਜਗ੍ਹਾ ਦੁਬਾਰਾ ਦੇ ਕੇ ਉਹਨਾਂ ਨੂੰ ਲੋਕਾਂ ਨੂੰ ਸ਼ਾਂਤ ਕੀਤਾ ਹੈ।
ਮੈਂ ਹੁਣ ਉੱਥੇ ਵੀ ਜਾ ਰਹੀ ਹਾਂ, ਇਸ ਤੋਂ ਬਾਅਦ ਉੱਥੇ ਜਾਊਂਗੀ। ਤਾਂ ਮੈਂ ਇੱਕੋ ਹੀ ਗੱਲ ਕਹੂੰਗੀ, ਕੁਝ ਲੋਕ ਨਾ ਜਿਹੜੇ ਹਿੰਦੂ ਸਿੱਖ, ਹਿੰਦੂ ਮੁਸਲਮਾਨ, ਇਹ ਚੀਜ਼ਾਂ ਨੂੰ ਤੁਸੀਂ ਸਮਝ ਹੀ ਰਹੇ ਹੋ, ਮੁੱਖ ਰੱਖਦੇ ਹੋਏ ਧਾਰਮਿਕ ਮੁੱਦਿਆਂ ਨੂੰ ਭੜਕਾ ਕੇ ਰੱਖਦੇ ਆ। ਤੁਸੀਂ ਇੱਥੇ ਦੇਖੋ, ਆਪਾਂ ਸਾਰੇ ਖੜੇ ਆ, ਕਿਸੇ ਦੇ ਤੁਸੀਂ ਸੂਈ ਮਾਰ ਕੇ ਦੇਖ ਲਓ, ਸਭ ਦੇ ਖੂਨ ਦਾ ਰੰਗ ਲਾਲ ਹੈ। ਸਾਡਾ ਆਪਸੀ ਭਾਈਚਾਰਾ ਹੈ, ਪਰ ਜਿਹੜੇ ਰਾਜਨੀਤਿਕ ਨੇਤਾ ਹੈ ਨਾ, ਜਿਹੜੇ ਗਲਤ, ਮੈਂ ਗਲਤ ਕਹੂੰਗੀ, ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ, ਉਹਨਾਂ ਦੀ ਇਹ ਚਾਲ ਸੀਗੀ, ਪਰ ਉਹ ਚਾਲ ਨਹੀਂ ਕਾਮਯਾਬ ਹੋਣ ਦਿੱਤੀ। ਅੱਜ ਉੱਥੇ ਮੇਰੀਆਂ ਭੈਣਾਂ ਵਧੀਆ ਕੀਰਤਨ ਕਰ ਰਹੀਆਂ ਔਰ ਭੋਲੇ ਬਾਬਾ ਦਾ ਆਸ਼ੀਰਵਾਦ ਲੈ ਰਹੇ।
ਮੈਡਮ, ਅੱਜ ਕਿੱਥੇ ਕਿੱਥੇ ਪ੍ਰੋਗਰਾਮ ਸੀਗੇ ਅੱਜ ਜਿਹੜੇ?
ਅੱਜ ਹੁਣ ਪਹਿਲਾਂ ਅਸੀਂ ਮਹਿੰਦਰਗੰਜ ਮਾਰਕੀਟ ਜਾ ਕੇ ਆਏ ਹਾਂ, ਹੁਣ ਇੱਥੇ ਆਏ ਹਾਂ, ਫਿਰ ਦੋ ਜਗ੍ਹਾ ਸਾਡੇ ਹੋਰ ਪ੍ਰੋਗਰਾਮ ਨੇ। ਮਤਲਬ ਡੇਲੀ ਦੀਆਂ 4-5 ਮੀਟਿੰਗਾਂ ਤਾਂ ਸਾਡੀਆਂ ਚੱਲ ਹੀ ਰਹੀਆਂ ਨੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹੂੰਗੀ, 29 ਤਰੀਕ ਨੂੰ ਅਸੀਂ ਇੱਕ ਸਾਡੇ ਜਿਹੜੇ ਵਲੰਟੀਅਰ ਜਿਹੜੇ ਮਿਹਨਤੀ ਹੈ, ਜਿਹੜੇ ਬੂਥਾਂ ਤੇ ਬਹਿੰਦੇ ਨੇ ਜਾਂ ਸਾਡੇ ਅਹੁਦੇਦਾਰ ਨੇ ਜਾਂ ਵਲੰਟੀਅਰ ਹੈ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਪਾਰਟੀਆਂ ਖੜੀਆਂ, ਉਹਨਾਂ ਦਾ ਅਸੀਂ ਇੱਕ ਪ੍ਰੋਗਰਾਮ ਰੱਖ ਰਹੇ ਹਾਂ 12 ਵਜੇ ਔਰ ਸਾਰਿਆਂ ਨੂੰ ਮੈਂ ਕਹਿੰਦੀ ਹਾਂ ਵੀ ਵੱਧ ਤੋਂ ਵੱਧ ਉੱਥੇ ਪਹੁੰਚੋ ਤਾਂ ਕਿ ਜਿਹੜੇ ਸਾਡੇ ਬੂਥ ਵਾਲੇ, ਜਿਨ੍ਹਾਂ ਨੇ ਬੂਥਾਂ ਤੇ ਬੈਠਣਾ ਹੈ, ਸਾਡੇ ਅਸਲੀ ਯੋਧੇ ਉਹ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕਰ ਸਕੀਏ।
ਮੈਡਮ, 13-0 ਦਾ ਟਾਰਗੇਟ ਪੂਰਾ ਕਰਨਾ?
बिल्कुल जी, बिल्कुल, 13-0 का टारगेट आएगा। आप देख लो, जहाँ भी जाते हैं लोग हमें कहते हैं, जी आप वोट मांगने क्यों आ रहे हो, हमारे बिजली का बिल जीरो आ रहा है, हम इसी से खुश हैं, बाकी काम तो बहुत सारे हो ही रहे हैं।
ਠੀਕ ਹੈ, ਠੀਕ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।